ਲੋਕ ਭਲਾਈ ਦੀਆਂ ਸਕੀਮਾਂ ਬੰਦ ਕਰੀਆਂ ਜਾਣੀਆਂ। ਤਾਂ ਮੁੱਖ ਮੰਤਰੀ ਤੁਸੀਂ ਐਲਾਨ ਕਰਕੇ ਵੀ ਐਨਓਸੀਆਂ ਬੰਦਾਂ ਅੱਜ ਹਾਲਾਤ ਦੇਖੋ ਲੱਖ ਰੁਪਏ ਤੋਂ ਵੀ ਵੱਧ ਦੀ ਖਰਚੀ। ਸ਼੍ਰੋਣੀ ਅਕਾਲੀ ਦਲ ਤੋਂ ਐਨਕੇ ਸ਼ਰਮਾ ਨੂੰ ਪਟਿਆਲਾ ਦਾ ਉਮੀਦਵਾਰ ਆਇਆ ਹੈਗਾ। ਐਨਕੇ ਸ਼ਰਮਾ ਸਾਡੇ ਨਾਲ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸ਼ਰਮਾ ਜੀ ਪਹਿਲਾਂ ਤਾਂ ਇਹ ਦੱਸੋ ਕਿ ਜ਼ਿਲ੍ਹਾ ਬਦਲਿਆ ਹੈਗਾ। ਤੁਹਾਨੂੰ ਲੱਗਦਾ ਹੈ ਕਿ ਜ਼ਿਲ੍ਹੇ ਦੇ ਜਿਹੜੇ ਲੋਕ ਨੇ ਪਟਿਆਲੇ ਦੇ ਲੋਕ ਨਹੀਂ ਤੁਹਾਡਾ ਜਿਵੇਂ ਜ਼ਿਲ੍ਹੇ ਦੇ ਉੱਥੇ ਸਾਥ ਤਸੀਦ ਤੇ ਪਟਿਆਲੇ ਦੇ ਸਾਥ ਦੇਣਗੇ। ਕੋਈ ਜ਼ਿਲ੍ਹਾ ਨਹੀਂ ਬਦਲੇ ਭਾਜੀ। ਮੈਂ ਤਾਂ ਲੋਕ ਸਭਾ ਹਲਕਾ ਪਟਿਆਲਾ ਤੋਂ ਸਿਰੂ ਤੋਂ ਵੋਟਾਂ ਪਾਉਂਦਾ ਰਿਹਾ ਜਿਹੜਾ ਡੇਰਮਸੀ ਹਲਕਾ ਲੋਕ ਸਭਾ ਪਟਿਆਲੇ ਦਾ ਹਿੱਸਾ ਹੈਗਾ ਤੇ ਪਟਿਆਲਾ ਸਾਡਾ ਡਿਸਟ੍ਰਿਕਟ ਸੀਗਾ ਇੱਥੇ ਤਾਂ ਮੈਂ ਤਾਂ ਸਰਪੰਚ ਰਿਹਾ ਸਾਡਾ ਬਲਾਕ ਰਾਜਪੁਰਾ ਸੀਗਾ ਜੀ ਤੇ ਡੀਸੀ ਪਟਿਆਲੇ ਬੈਠਦਾ ਸੀ ਸੋ ਪਟਿਆਲੇ ਨਾਲ ਪਰਿਵਾਰਕ ਰਿਸ਼ਤੇ ਰਹੇ ਆ ਬਾਕੀ ਮੈਂ ਕਿਸੇ ਖਾਨ ਸਮਝ ਲਿਓ ਮਹਿਲਾ ਜੀ ਪੈਦਾ ਨਹੀਂ ਹੋਇਆ ਮੈਂ ਕਾਨਵੈਂਟ ਸਕੂਲਾਂ ਚ ਨਹੀਂ ਪੜਿਆ ਮੈਂ ਤਾਂ ਸਿਰਫ ਇੱਕ ਛੋਟੇ ਜਿਹੇ ਪਿੰਡ 'ਚ ਪੈਦਾ ਹੋਇਆ 1992 ਤੋਂ ਸ਼੍ਰੋਮਣੀ ਅਕਾਲੀ ਦਲ 'ਚ ਆਪਣਾ ਸਫ਼ਰ ਸਟਾਰਟ ਕਰਿਆ ਜਿੱਥੇ ਪੰਥ ਰਤਨ ਜਿਹੇਦਾਰ ਗੁਰਚਰਨ ਸਿੰਘ ਟੋੜਾ ਜੀ ਨੇ ਮੈਨੂੰ ਸ਼ਾਮਲ ਕਰਿਆ ਦਾ 32 ਸਾਲ ਤੋਂ ਉੱਥੇ ਹੀ ਖੜਿਆ ਹਾਂ ਸੋ ਔਰ ਜਿਹੜੀ ਸੀਟ ਤੇ ਵੀ ਰਿਹਾ ਚਾਹੇ ਸਰਪੰਚ ਪ੍ਰਧਾਨ ਐਮ ਐਲ ਏ ਮਨਿਸਟਰ ਬਣਿਆ ਹਰ ਸੀਟ ਨਾਲ ਇਨਸਾਫ ਕਰਿਆ ਹੈ ਸੋ ਮੈਨੂੰ ਆਸ ਹੈ ਕਿ ਪੰਜਾਬ ਦੇ ਲੋਕ ਔਰ ਇਸ ਹਲਕੇ ਦੇ ਲੋਕ ਕੈਂਡੀਡੇਟ ਦਾ ਕਰੈਕਟਰ ਔਰ ਪਰਫਾਰਮੈਂਸ ਦੇਖ ਕੇ ਫੈਸਲੇ ਕਰਨਗੇ ਆਸ਼ਾ ਹੈ ਕਿ ਮੈਨੂੰ ਸੇਵਾ ਮਿਲੇਗੀ ਔਰ ਮੈਂ ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਲੱਗਦਾ ਨਹੀਂ ਇਹ 2022 ਤੋਂ ਬਾਅਦ ਹੈਗਾ ਲੋਕ ਜਬੋ ਜ਼ਿਆਦਾ ਮਤਲਬ ਸਿਆਣੇ ਹੋ ਚੁੱਕੇ ਨੇ ਕਿਉਂਕਿ ਦੇਖ ਰਹੇ ਨੇ ਲੋਕੋ ਦੀਆਂ ਪਾਰਟੀਆਂ ਦਲ ਬਦਲੂ ਲੋਕ ਇੱਧਰ ਉੱਧਰ ਫਿਰਦੇ ਰਹੇ ਨੇ ਹੁਣ ਚਿਹਰਾ ਦੇਖ ਕੇ ਨਹੀਂ ਪਾਰਟੀ ਦੇਖ ਕੇ ਨਹੀਂ ਮਤਲਬ ਕਿਸ ਤਰ੍ਹਾਂ ਦੇਖ ਕੇ ਜਿਹੜੇ ਵੋਟ ਪਾਉਣਗੇ ਲੋਕ ਜਿਹੜੇ ਆਮ ਲੋਕ ਨੇ ਦੇਖੋ ਪੰਜਾਬ ਦੇ ਲੋਕਾਂ ਨੇ ਬੜੇ ਤਜਰਬੇ ਕਰ ਲਏ ਪਹਿਨਾ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਸੌਂ ਖਾ ਕੇ ਕੈਪਟਨ ਅਮਰਿੰਦਰ ਸਿੰਘ ਨੇ ਕਾਂਗਰਸ ਦੀ ਸਰਕਾਰ ਬਣਾਈ ਨਾ ਨੌਜਵਾਨਾਂ ਨੂੰ ਰੋਜ਼ਗਾਰ ਮਿਲਿਆ ਘਰ ਘਰ ਨਾ ਨਸ਼ੇ ਬੰਦ ਹੋਏ ਨਾ ਬੀਬੀਆਂ ਨੂੰ ਪੈਸੇ ਮਿਲੇ ਨਾ 52000 ਸਕਨਸ ਕਿਵੇਂ ਮਿਲਿਆ ਨਾ 5000 ਹੋ ਮਿਲੇ ਨਾ ਕਿਸਾਨਾਂ ਦਾ ਕਰਜ਼ਾ ਹੋਇਆ ਬੜਾ ਵੱਡਾ ਧੋਖਾ ਗਿਆ ਪਰ ਲੋਕ ਤਾਂ ਕਹਿ ਰਹੇ ਨਸ਼ੇ ਤਾਂ ਅਕਾਲੀ ਦਲ ਦੇ ਟਾਈਮ ਤੇ ਵੀ ਸੀਗੇ ਕਾਂਗਰਸ ਦੇ ਸਮੇਂ ਤੇ ਵੀ ਚੱਲਦੇ ਨੇ ਲੋਕਾਂ ਨੇ ਇਹਨਾਂ ਦੀਆਂ ਝੁੱਠੀਆਂ ਗੱਲਾਂ ਸੁਣ ਕੇ ਸਾਨੂੰ ਬਦਨਾਮ ਕਰਕੇ ਸਰਕਾਰ ਬਣਾਈ ਜਦੋਂ ਸਰਕਾਰ ਕਾਂਗਰਸ ਵਾਲੀ ਸਰਕਾਰ ਪਿੱਟ ਗਈ ਲੋਕਾਂ ਨੇ ਨਵਾਂ ਤਜਰਬਾ ਆ ਦਿੱਲੀ ਵਾਲਿਆਂ ਤੇ ਕਰ ਲਿਆ ਜਿਨ੍ਹਾਂ ਨੇ ਕਹਿ ਦਿਆ ਵੀ 5 ਮਿੰਟ ਚ ਐਮਐਸਪੀ ਦੇ ਦਾਂਗੇ ਆ ਚੁਟਕੀ ਮਾਰ ਕੇ ਐਮਐਸਪੀ ਦੇ ਦਾਂਗੇ ਗੱਲਾਂ ਕਰੀਆਂ ਜਦੋਂ ਆਮ ਆਦਮੀ ਦੀ ਸਰਕਾਰ ਆਈ ਸੀ ਉਹਨਾਂ ਨੇ ਕਿਹਾ ਸੀਗਾ ਸਿਹਤ ਸਿੱਖਿਆ ਤੇ ਰੋਜ਼ਗਾਰ ਸਭ ਤੋਂ ਪਹਿਲਾਂ ਲੈ ਕੇ ਆਵਾਂਗੇ ਤੁਹਾਡੇ ਕੋਲ ਕੀ ਏਜੰਡੇ ਨੇ ਜੀ ਹਜੇ ਝੂਠੀਆਂ ਫੁਕਰੀਆਂ ਮਾਰੀ ਉਹਨਾਂ ਨੇ ਸਾਡੇ ਟਾਈਮ ਤੇ ਬੈਸਟ ਇਨਫਰਾਸਟ੍ਰਕਚਰ ਸਟੇਟ ਅਸੀਂ ਪੰਜਾਬ ਬਣਾਇਆ ਜੇ ਕਿਸੇ ਨੇ ਬਿਜ਼ਨਸ ਕਰਨਾ ਤਾਂ ਵਰਲਡ ਬੈਂਕ ਦੀ ਰੇਟਿੰਗ ਸੀਗੀ ਨੰਬਰ 1 ਤੇ ਪੰਜਾਬ ਤੇ ਥਰਮਲ ਪਲਾਂਟ ਅਸੀਂ ਲਾਇਏ ਬਿਜਲੀ ਸਰਪਲਸ ਪੰਜਾਬ ਨੂੰ ਅਸੀਂ ਬਣਾਇਆ ਬੈਸਟ ਐਜੂਕੇਸ਼ਨ ਸਿਸਟਮ ਚ ਪੂਰੇ ਇੰਡੀਆ ਚ ਦੋ ਨੰਬਰ ਤੇ ਅਸੀਂ ਸੀਗੇ ਤੇ ਹੈਲਥ ਚ ਨੰਬਰ 1 ਤੇ ਅਸੀਂ ਸੀਗੇ ਇੱਕ ਇੱਕ ਚੀਜ਼ ਬਾਦ ਸਾਹਿਬ ਨੇ ਕ੍ਰੀਏਟ ਕਰੀ ਔਰ ਜਿਹੜਾ ਤੁਸੀਂ ਦੇਖੋ ਵੀ ਡੈਟ ਟੂ ਜੀ ਡੀ ਪੀ ਰੇਸ਼ੋ 3.28 ਸੀਗਾ ਅੱਜ

ਇੰਨਾ ਫਰਕ ਹੈਗਾ ਮਤਲਬ ਸਾਡੀ ਸਰਕਾਰ ਚ ਔਰ ਇਹਨਾਂ ਦੀ ਕਿਸਾਨ ਦੇਖ ਲਓ ਤੁਸੀਂ ਸੜਕਾਂ ਦੇ ਬੈਠੇ ਹੈਗੇ ਆ ਕਿਤੋਂ ਧਰਨਾ ਤਾਂ ਹੀ ਬੈਠੇ ਆ ਉਹ ਤਾਂ ਹਰ ਵਾਰ ਸਰਕਾਰਾਂ ਦੇ ਜਦੋਂ ਵੀ ਕੋਈ ਸਰਕਾਰ ਆਉਂਦੀ ਹੈ ਧਰਨੇ ਤਾਂ ਹਮੇਸ਼ਾ ਹੀ ਲੱਗਦੇ ਨੇ ਕਿਸਾਨਾਂ ਦੀ ਗੱਲ ਕਰੀਏ ਚਾ ਕੋਈ ਵੀ ਗੱਲ ਕਰੀਏ ਜਦੋਂ ਪਹਿਲਾਂ ਧਰਨਾ ਲੱਗਦਾ ਤਾਂ ਨਾ ਜੀ ਬਾਦਲ ਸਾਹਿਬ ਖੁਦ ਉੱਠ ਕੇ ਚੱਲ ਕੇ ਆਉਂਦੇ ਤੇ ਉਹਨਾਂ ਦੀ ਗੱਲ ਸੁਣਨ ਉਹਨਾਂ ਦੇ ਮਸਲੇ ਹੱਲ ਕਰਦੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰਦੇ ਤੇ ਅੱਜ ਤਾਂ ਤੁਸੀਂ ਦੇਖੋ ਹਰਿਆਣੇ ਵਾਲੇ ਪਾਸੇ ਤੋਂ ਜਿਸ ਤਰ੍ਹਾਂ ਬਾਰਡਰ ਤੇ ਬੰਬ ਚੱਲਦੇ ਆ ਉਸ ਤਰ੍ਹਾਂ ਚ ਨੇ ਕਿਸੇ ਦੇ ਪਰਚਾ ਤੱਕ ਦਰਜ ਨਹੀਂ ਹੋਏ ਪੰਜਾਬ ਦੇ ਰਾਈਟਸ ਜਿਹੜੇ ਆ ਉਹ ਖੋਏ ਜਾ ਰਹੇ ਆ ਪਾਖੜਾ ਡੈਮ ਤੋਂ ਸਾਡੀ ਚਲੀ ਗਈ ਗਰੀਬਾਂ ਨੂੰ ਨਾ ਮਕਾਨ ਨਾ ਲੈਟਰਿੰਗਾ ਨਾ ਲੋਕ ਭਲਾਈ ਦੀਆਂ ਸਕੀਮਾਂ ਬੰਦ ਕਰੀਆਂ ਜਾਣੀਆਂ ਹੈਗੇ ਸੋ ਮੁਲਾਜ਼ਮ ਜਿੰਨੇ ਪੇ ਕਮਿਸ਼ਨ ਲਾਗੂ ਹੋਏ ਆ ਸਾਡੀ ਸਰਕਾਰ ਚ ਲਾਗੂ ਹੋਏ ਆ ਵਪਾਰੀਆਂ ਦੀ ਇਹ ਸਮੱਸਿਆ ਮੈਂ ਟ੍ਰੇਡ ਵਿੰਗ ਦਾ ਪ੍ਰਧਾਨਤਾ ਹਰ ਸ਼ਹਿਰ ਚ ਜਾ ਕੇ ਮੈਂ ਖੁਦ ਸੁਣਦਾ ਸੀਗਾ ਤੇ ਪਾਲਿਸੀਆਂ ਬਣਾਉਂਦੇ ਤੇ ਹੁਣ ਤਾਂ ਮੁੱਖ ਮੰਤਰੀ ਤੁਸੀਂ ਐਲਾਨ ਕਰਕੇ ਵੀ ਐਨਓਸੀਆਂ ਬੰਦਾਂ ਅੱਜ ਹਾਲਾਤ ਦੇਖੋ ਲੱਖ ਰੁਪਏ ਤੋਂ ਵਗੈਰ ਤਸਦੀਕ ਰਜਿਸਟਰੀ ਹੋ ਗਈ। ਸੋ ਮੈਨੂੰ ਆਸ ਹੈ ਵੀ ਲੋਕ ਇਸ ਵਰਕਰ ਨੂੰ ਜ਼ਰੂਰ ਮਾਨ ਸਤਕਾਰ ਦੇਣਗੇ ਔਰ ਮੈਂ ਇਹ ਵਿਸ਼ਵਾਸ ਦਵਾਉਂਦਾ ਕਿ ਕੋਈ ਰੁਲਾੰਬਾ ਨਹੀਂ ਹੋਊਗਾ। ਗਰਾਊਂਡ ਲੈਵਲ ਤੇ ਗੱਲ ਕਰੀਏ ਜਿਹੜਾ ਇੱਕ ਆਮ ਇਨਸਾਨ ਆ ਜਿਹੜਾ 10-15000 ਰੁਪਏ ਦੀ ਦਿਹਾੜੀ ਕਰਦਾ ਜਾਂ ਨੌਕਰੀ ਕਰਦਾ ਜਾਂ ਤੇ ਕੰਮ ਕਰਦਾ ਹੈਗਾ। ਉਹਨੂੰ ਤਿੰਨ ਹੀ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ ਬੱਚਿਆਂ ਦੀ ਪੜ੍ਹਾਈ, ਸਿਹਤ ਤੇ ਫਿਊਚਰ ਵਾਸਤੇ ਕੀ ਹੋਏਗਾ। ਉਹਨਾਂ ਲਈ ਕੀ ਕਰੂੰਗਾ? ਬਾਜੀ ਦੇਖੋ ਇਹਨਾਂ ਸਰਕਾਰਾਂ ਚ ਆਮ ਆਦਮੀ ਦੀ ਤਾਂ ਇਹ ਸਰਕਾਰੇ ਨਹੀਂ ਨਾ ਆਪ ਸਰਕਾਰਾਂ ਨਾ ਕਾਂਗਰਸ ਨਾ ਆਮ ਆਦਮੀ ਦੀ ਕਦੇ ਸੁਣੀ ਗਈ ਹੈ ਜਿੰਨੀਆਂ ਲੋਕ ਭਲਾਈ ਦੀ ਸਕੀਮਾਂ ਹਿੰਦੁਸਤਾਨ ਚ ਲਾਗੂ ਆ ਸਾਰੀ ਦੀ ਸਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਸ਼ੁਰੂ ਕਰੀਆਂ ਦੇਸ਼ ਚ ਫਿਰ ਲਾਗੂ ਹੋਈਆਂ ਮਤਲਬ ਅੱਜ ਇਲੈਕਸ਼ਨਾਂ ਦੇ ਟਾਈਮ ਤੇ ਮੈਂ ਝੂਠ ਬੋਲ ਜਾਂ ਵੱਡੀਆਂ ਗੱਲਾਂ ਕਰ ਜਾ ਸਾਡਾ ਮੈਨੀਫੈਸਟੋ ਆ ਰਿਹਾ ਉਹਦੇ ਚ ਸਾਰਾ ਕੁਝ ਹੋਏਗਾ ਪਰ ਤੁਸੀਂ ਬੈਕਗ੍ਰਾਉਂਡ ਦੇਖ ਲਿਓ ਆਟਾ ਦਾਲ ਸਕੀਮ ਬਾਲ ਸਾਹਬ ਨੇ ਸ਼ੁਰੂ ਕਰੀ ਸਾਗਨ ਸਕੀਮ ਬਾਲ ਸਾਹਿਬ ਨੇ ਸ਼ੁਰੂ ਕਰੀ ਪੈਨਸ਼ਨ ਬਾਲ ਸਾਹਿਬ ਨੇ ਸ਼ੁਰੂ ਕਰੀ ਹੈਲਥ ਸਕੀਮ ਬਾਲ ਸਾਹਿਬ ਨੇ ਸ਼ੁਰੂ ਕਰੀ ਗਰੀਬਾਂ ਨੂੰ ਸਕਾਲਰਸ਼ਿਪ ਬਾਲ ਸਾਹਿਬ ਨੇ ਦਿਆਤਾ ਸੋ ਅਸੀਂ ਤਾਂ ਪ੍ਰੈਕਟੀਕਲ ਐਗਜ਼ਾਮਪਲ ਆ ਗਰੀਬਾਂ ਦੀ ਜਿਹੜੀ ਭਲਾਈ ਦੇ ਕੰਮਾਂ ਦੀਆਂ ਨੌਕਰੀਆਂ ਰੁਜ਼ਗਾਰ ਤੁਸੀਂ ਦੇਖੋ ਵੀ ਅਸੀਂ ਆਰਟੀਸੀਟੀ ਮੈਡੀ ਸਿਟੀ ਐਜੂਕੇਸ਼ਨ ਸਿਟੀ ਕਿੰਨਾ ਕੁਝ ਲਿਆ ਤੇ ਅੱਜ ਮੁੜ ਕੇ ਕਿਸੇ ਨੇ ਗੱਲ ਹੀ ਨਹੀਂ ਕੀਤੀ ਪੰਜਾਬ ਦੇ ਵਪਾਰੀ ਬਾਹਰ ਨੂੰ ਭੱਜਣੇ ਰੁਜ਼ਗਾਰ ਕਿੱਥੇ ਮਿਲੂ ਆਮ ਬੰਦਾ ਦਾ ਵਿਚਾਰਾ ਨਾ ਇਲਾਜ ਕਰਵਾ ਸਕੇ ਨਾ ਇਨਸਾਫ ਹਮੇਲੀ ਨੂੰ ਇਹ ਜੀ ਹਾਲਤੋ ਹੀ ਪਈ ਹੈ ਹਾਲਤ ਹਲੇ ਵੀ ਉਹੀ ਹਸਪਤਾਲਾਂ ਦੇ ਅੱਜ ਵੀ ਉਹੀ ਨੇ ਜਿਹੜਾ ਪਹਿਲਾਂ ਵੀ ਹੋਈ ਸੀਗੇ ਜੀ ਫਰਕ ਕੀ ਰਿਹਾ ਹੈ ਜਿੰਨੇ ਕਮਿਊਨਿਟੀ ਹਸਪਤਾਲ ਸਾਰੇ ਸਾਡੀ ਸਰਕਾਰ ਚ ਅਪਗ੍ਰੇਡ ਵੀ ਹੋਏ ਇਨਫਰਾਸਟ੍ਰਕਚਰ ਵੀ ਉਹਨਾਂ ਦਾ ਕ੍ਰੀਏਟ ਹੋਇਆ ਇੱਕ ਹਸਪਤਾਲ ਪੰਜਾਬ ਚ 7 ਸਾਲਾਂ ਚ ਦਿਖਾ ਦਿਓ ਜੋ ਚੱਲਿਆ ਆ ਰਿਹਾ 7 ਸਾਲ ਪਹਿਲਾਂ ਦਾ ਸਾਡੇ ਵਾਲਾ ਇਨਫਰਾਸਟ੍ਰਕਚਰ ਹੀ ਚੱਲਿਆ ਆ ਰਿਹਾ ਜੋ ਨੈਸ਼ਨਲ ਹਾਈਵੇ ਰੋਡ ਸਸੀ ਬਣਾਤੇ 7 ਸਾਲਾਂ ਚ ਉਹੀ ਚੱਲੇ ਆ ਰਹੇ ਆ ਜੋ ਸਕੂਲਾਂ ਦਾ ਇਨਫਰਾਸਟ੍ਰਕਚਰ ਆ ਪੰਪ ਕਾਰデア ਇਹਨਾਂ ਨੇ ਕੱਲੇ ਪੇਂਟ ਮਾਰ ਕੇ ਪਹਿਲਾਂ ਉਹਨਾਂ ਨੇ ਸਮਾਰਟ ਸਕੂਲ ਲਿਖ ਦਿਆ ਤਾਂ ਇਹ ਪੇਂਟ ਮਾਰ ਕੇ ਐਮੀਨਾ ਸਕੂਲ ਲਿਖੀ ਜਾਂਦੇ ਆ ਦੱਸੋ ਕਿਹੜਾ ਬਣਾਇਆ ਆ ਮੈਰਿਟੋਰੀਅ ਸਕੂਲ ਬਾਲ ਸਾਹਿਬ ਨੇ ਬਣਾਏ ਮਹਾਰਾਜਾ ਰਣਜੀਤ ਸਿੰਘ ਪ੍ਰੀਪਰੇਟਰੀ ਅਕੈਡਮੀ ਜਿੱਥੇ ਸਭ ਤੋਂ ਵੱਧ ਐਨਡੀਏ ਚ ਬੱਚੇ ਜਾਂਦੇ ਆ ਬਾਲ ਸਾਹਿਬ ਨੇ ਬਣਾਏ ਮਾਈ ਭਾਗੋ ਜਿਹੜੀ ਪ੍ਰੀਪਰੇਟਰੀ ਅਕੈਡਮੀ ਆ ਬੱਚੇ ਬੱਚੀਆਂ ਵਾਸਤੇ ਉਹ ਬਾਲ ਸਾਹਿਬ ਨੇ ਬਣਾਈਆਂ आईएसबी बादल साहब ਲਿਆਏ ਨਾਈਪਰ ਬਾਲ ਸਾਹਿਬ ਦੇ ਆਈਸਰ ਬਾਲ ਸਾਹਿਬ ਲਿਆਏ ਕਿੰਨੇ ਇੰਸਟੀਚਿਊਟ ਲਿਆਏ ਆ ਤੁਸੀਂ ਸੋਚ ਜਿੰਨੇ ਸਕਿੱਲ ਸੈਂਟਰ ਪੰਜਾਬ ਚ ਖੁੱਲੇ ਹੋਈਆਂ 7 ਸਾਲ ਪਹਿਲਾਂ ਦੇ ਅੱਜ ਕੁਝ ਵੀ ਨਹੀਂ ਜੇ ਮੈਂ ਪਰਫਾਰਮੈਂਸ ਗਿਣਾਵਾਂ ਤਾਂ ਮੇਰੇ ਕੋਲ 10 ਘੰਟੇ ਲੱਗ ਜਾਣੇ ਆ ਇਹ ਇੱਕ ਨਹੀਂ ਗਿਣਾ ਸਕਦੇ ਕੋਈ ਗਿਣਾ ਦੇਣ ਦੋਨੇ ਕਿੰਨੇ ਪਾਰਟੀਆਂ ਸੋ ਮਤਲਬ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦਾ ਵੀ ਜਦ ਤੱਕ ਤੁਸੀਂ ਕਾਰਗੁਜ਼ਾਰੀ ਤੇ ਫੈਸਲ ਕਾਰਗੁਜ਼ਾਰੀ ਔਰ ਲੀਡਰ ਦਾ ਕਰੈਕਟਰ ਦੇਖ ਕੇ ਫੈਸਲਾ ਨਹੀਂ ਕਰਦੇ ਨਾ ਫਿਰ ਦਲ ਬਦਲੀਆਂ ਵੀ ਹੁੰਦੀਆਂ ਰਹਿਣੀਆਂ ਹੈਗੀਆਂ ਤੇ ਛੁੱਠੇ ਵਾਦੇ ਵੀ ਹੁੰਦੇ ਰਹਿਣੇ ਜੇ ਤੁਸੀਂ ਪਿਛਲੀ ਕਾਰਗੁਜ਼ਾਰੀ ਦੇ ਅਸਕੇ ਫੈਸਲੇ ਕਰੋਗੇ ਫਿਰ ਹਰੇਕ ਨੂੰ ਪਰਫਾਰਮੈਂਸ ਦਿਖਾਣੀ ਪੈਣੀ ਆ ਕਿਰਪਾ ਕਰਿਓ ਕਾਰਗੁਜ਼ਾਰੀ ਤੇ ਫੈਸਲੇ ਕਰਿਓ ਥੈਂਕ ਯੂ ਸੋ ਇਸਨ ਐਨਕੇ ਸ਼ਰਮਾ ਜਰੂਰ ਲੋਕ ਦੇਖਦੇ ਹਨ ਪਟਿਆਲੇ ਦੇ ਲੋਕ ਆ ਕਿਹਦੇ ਨਾਮ ਤੇ ਜਿਹੜਾ ਹੈ ਫਤਵਾ ਜਾਰੀ ਕਰਦੇ ਨੇ ਕੈਮਰਾਮੈਨ ਸੰਦੀਪ ਦੇ ਨਾਲ ਕਰਨਵੀ ਸਿੰਘ ਰੰਧਾਵਾ ਲਿਵਿੰਗ ਇੰਡੀਆ ਨਿਊਜ਼ ਪਟਿਆਲਾ ਇਹਨਾਂ ਸਰਕਾਰਾਂ ਚ ਆਮ ਆਦਮੀ ਦਿੱਤਾ ਹੈ ਸਰਕਾਰੇ ਨਹੀਂ ਨਾ ਆਪ ਸਰਕਾਰਾਂ ਨਾ ਕਾਂਗਰਸ ਨਾ ਆਮ ਆਦਮੀ ਦੀ ਕਦੇ ਸੁਣੀ ਨਹੀਂ ਬਾਬਲ ਸਾਹਿਬ ਖੁਦ ਉੱਠ ਕੇ ਚੱਲ ਕੇ ਆਂਦੇ ਤੇ ਉਹਨਾਂ ਦੀ ਗੱਲ ਸੁਣਦੇ ਉਹਨਾਂ ਦੇ ਮਸਲੇ ਹੱਲ ਕਰਦੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰਦੇ ਤੇ ਅੱਜ ਤਾਂ ਤੁਸੀਂ ਦੇਖੋ ਹਰਿਆਣੇ ਵਾਲੇ ਪਾਸੇ ਤੋਂ ਜਿਸ ਤਰ੍ਹਾਂ ਬਾਰਡਰ ਤੇ ਬੰਬ ਚੱਲਦੇ ਆ ਉਸ ਤਰ੍ਹਾਂ ਚੱਲਿਆ ਕਿਸੇ ਦੇ ਪਰਚਾ ਤੱਕ ਦਰਜ ਨਹੀਂ ਹੋਇਆ ਪੰਜਾਬ ਦੇ ਰਾਈਟਸ ਜਿਹੜੇ ਆ ਉਹ ਖੋਏ ਜਾ ਰਹੇ ਆ ਭਾਗੜਾ ਡੈਮ ਤੋਂ ਘੱਟੇ ਚਲੇ ਗਏ ਗਰੀਬਾਂ ਨੂੰ ਨਾ ਮਕਾਨ ਨਾ ਲੈਟਰੀਆਂ ਨਾ ਲੋਕ ਭਲਾਈ ਦੀਆਂ ਸਕੀਮਾਂ ਬੰਦ ਕਰੀਆਂ ਜਾਣੀਆਂ ਤਮੋ ਮੰਤਰੀ ਤੁਸੀਂ ਐਲਾਨ ਕਰਕੇ ਵੀ ਐਨਓਸੀਆਂ ਬੰਦਾਂ ਅੱਜ ਹਾਲਾ ਦੇਖੋ ਲੱਖ ਰੁਪਏ ਤੋਂ ਬੈਤ ਦੀ ਸੂਚੀ ਸ਼੍ਰੋਮਿਅਮ ਕਾਲੀਦਲ ਤੋਂ ਐਨਕੇ ਸ਼ਰਮਾ ਨੂੰ ਪਟਿਆਲ ਦਾ ਉਮੀਦਵਾਰ ਤਾਇਆ ਹੈਗਾ ਐਨਕੇ ਸ਼ਰਮਾ ਸਾਡੇ ਨਾਲ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਆਂ ਸ਼ਰਮਾ ਜੀ ਪਹਿਲਾਂ ਤਾਂ ਇਹ ਦੱਸੋ ਕਿ ਜ਼ਿਲ੍ਹਾ ਬਦਲਿਆ ਹੈਗਾ ਤੁਹਾਨੂੰ ਲੱਗਦਾ ਹੈ ਕਿ ਜ਼ਿਲ੍ਹੇ ਦੇ ਜਿਹੜੇ ਲੋਕ ਨੇ ਪਟਿਆਲੇ ਦੇ ਲੋਕ ਨੇ ਥੋੜਾ ਜਿਵੇਂ ਜ਼ਿਲ੍ਹੇ ਦੇ ਉੱਥੇ ਸਾਥ ਦਿੱਤਾ ਸੀ ਪਟਿਆਲੇ ਦੇ ਵੀ ਸਾਥ ਦੇਣਗੇ ਕੋਈ ਜ਼ਿਰਾਂ ਨਹੀਂ ਬਦਲੇ ਭਾਜੀ ਮੈਂ ਤਾਂ ਲੋਕ ਸਭਾ ਹਲਕਾ ਪਟਿਆਲਾ ਤੋਂ ਸुरू ਤੋਂ ਵੋਟਾਂ ਪਾਉਂਦਾ ਰਿਹਾ ਜਿਹੜਾ ਡੇਰਮ ਸੀ ਹਲਕਾ ਉਹ ਲੋਕ ਸਭਾ ਪਟਿਆਲੇ ਦਾ ਹਿੱਸਾ ਹੈਗਾ ਤੇ ਪਟਿਆਲਾ ਸਾਡਾ ਡਿਸਟ੍ਰਿਕਟ ਸੀਗਾ ਇੱਥੇ ਤਾਂ ਮੈਂ ਤਾਂ ਸਰਪੰਚ ਰਿਹਾ ਸਾਡਾ ਬਲਾਕ ਰਾਜਪੁਰਾ ਸੀਗਾ ਜੀ ਤੇ ਡੀਸੀ ਪਟਿਆਲੇ ਵੈਂਡਦਾ ਸੀ ਸੋ ਪਟਿਆਲੇ ਨਾਲ ਪਰਿਵਾਰਕ ਰਿਸ਼ਤੇ ਰਹੇ ਆ ਬਾਕੀ ਮੈਂ ਕਿਸੇ ਖਾਨ ਸਮਝ ਲਿਓ ਮੈਲਾ ਚ ਪੈਦਾ ਨਹੀਂ ਹੋਇਆ ਮੈਂ ਕਾਨਵੈਂਟ ਸਕੂਲਾਂ ਚ ਨਹੀਂ ਪੜਿਆ ਮੈਂ ਤਾਂ ਸਿਰਫ ਇੱਕ ਛੋਟੇ ਜਿਹੇ ਪਿੰਡ ਚ ਪੈਦਾ ਹੋਇਆ 1992 ਤੋਂ ਸ਼੍ਰੋਮਣੀ ਅਕਾਲੀ ਦਲ 'ਚ ਆਪਣਾ ਸਫ਼ਰ ਸਟਾਰਟ ਕਰਿਆ ਜਿੱਥੇ ਪੰਥ ਰਤਨ ਜੀ ਜੇਦਾਰ ਗੁਰਚਲਨ ਸਿੰਘ ਟੋੜਾ ਜੀ ਨੇ ਮੈਨੂੰ ਸ਼ਾਮਲ ਕਰਿਆ ਦਾ 32 ਸਾਲ ਤੋਂ ਉੱਥੇ ਹੀ ਖੜਿਆ ਹਾਂ ਸੋ ਔਰ ਜਿਹੜੀ ਸੀਟ ਤੇ ਵੀ ਰਿਹਾ ਚਾਹੇ ਸਰਪੰਚ ਪ੍ਰਧਾਨ ਐਮ ਐਲ ਏ ਮਨਿਸਟਰ ਬਣਿਆ ਹਰ ਸੀਟ ਨਾਲ ਇਨਸਾਫ ਕਰਿਆ ਸੋ ਮੈਨੂੰ ਆਸ ਆ ਕਿ ਪੰਜਾਬ ਦੇ ਲੋਕ ਔਰ ਇਸ ਹਲਕੇ ਦੇ ਲੋਕ ਕੈਂਡੀਡੇਟ ਦਾ ਕਰੈਕਟਰ ਔਰ ਪਰਫਾਰਮੈਂਸ ਦੇਖ ਕੇ ਫੈਸਲੇ ਕਰਨਗੇ ਭਾਸ਼ਾ ਕੀ ਮੈਨੂੰ ਸੇਵਾ ਮਿਲੂਗੀ ਔਰ ਮੈਂ ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਲੱਗਦਾ ਨਹੀਂ ਹੈ 2022 ਤੋਂ ਬਾਅਦ ਹੈਗਾ ਲੋਕ ਜੋ ਜ਼ਿਆਦਾ ਮਤਲਬ ਸਿਆਣੇ ਹੋ ਚੁੱਕੇ ਨੇ ਕਿਉਂਕਿ ਦੇਖ ਰਹੇ ਨੇ ਲੋਕੋ ਕੀ ਪਾਰਟੀਆਂ ਦਲ ਬਦਲੂ ਲੋਕ ਅੱਧਰ ਉੱਧਰ ਫਿਰਦੇ ਨੇ ਹੁਣ ਚਿਹਰਾ ਦੇਖ ਕੇ ਨਹੀਂ ਪਾਰਟੀ ਦੇਖ ਕੇ ਨਹੀਂ ਮਤਲਬ ਕਿਸ ਤਰ੍ਹਾਂ ਦੇ ਕੇ ਵੋਟ ਪਾਉਣਗੇ ਲੋਕ ਜਿਹੜੇ ਆਮ ਲੋਕ ਨੇ ਜਿਹੜੇ ਦੇਖੋ ਪੰਜਾਬ ਦੇ ਲੋਕਾਂ ਨੇ ਬੜੇ ਤਜਰਬੇ ਕਰ ਲਏ ਪਹਿਨਾ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਸੌਂ ਖਾ ਕੇ ਕੈਪਟਨ ਅਮਰਿੰਦਰ ਸਿੰਘ ਨੇ ਕਾਂਗਰਸ ਦੀ ਸਰਕਾਰ ਬਣਾਈ ਨਾ ਨੌਜਵਾਨਾਂ ਨੂੰ ਰੋਜ਼ਗਾਰ ਮਿਲਿਆ ਘਰ ਘਰ ਨਾ ਨਸ਼ੇ ਬੰਦ ਹੋਏ ਨਾ ਬੀਬੀਆਂ ਨੂੰ ਪੈਸੇ ਮਿਲੇ ਨਾ 55000 ਸਗਨ ਸੀਗੇ ਮਿਲਿਆ ਨਾ 5000 ਹੋ ਮਿਲੇ ਨਾ ਕਿਸਾਨਾਂ ਦਾ ਕਰਜ਼ਾ ਹੋਇਆ ਬੜਾ ਵੱਡਾ ਧੋਖਾ ਗਿਆ ਪਰ ਲੋਕ ਤਾਂ ਕਹਿ ਰਹੇ ਨਸ਼ੇ ਤਾਂ ਅਕਾਲੀ ਦਲ ਦੇ ਟਾਈਮ ਤੇ ਵੀ ਸੀਗੇ ਕਾਂਗਰਸ ਦੇ ਸਮੇਂ ਤੇ ਵੀ ਚੱਲਦੇ ਰਹੇ ਲੋਕਾਂ ਨੇ ਇਹਨਾਂ ਦੀਆਂ ਝੂਠੀਆਂ ਗੱਲਾਂ ਸੁਣ ਕੇ ਸਾਨੂੰ ਬਦਨਾਮ ਕਰਕੇ ਸਰਕਾਰ ਬਣਾਈ ਜਦੋਂ ਸਰਕਾਰ ਕਾਂਗਰਸ ਵਾਲੀ ਸਰਕਾਰ ਪਿੱਟਗੀ ਲੋਕਾਂ ਨੇ ਨਵਾਂ ਤਜਰਬਾ ਆ ਦਿੱਲੀ ਵਾਲਿਆਂ ਤੇ ਕਰ ਲਿਆ ਜਿਨ੍ਹਾਂ ਨੇ ਕਹਿ ਦਿਆ ਵੀ 5 ਮਿੰਟ ਚ ਐਮਐਸਪੀ ਦੇ ਦਾਂਗੇ ਆ ਚੁਟਕੀ ਮਾਰ ਕੇ ਐਮਐਸਪੀ ਦੇ ਦਾਂਗੇ ਗੱਲਾਂ ਕਰੀਆਂ ਜਦੋਂ ਆਮ ਆਦਮੀ ਦੀ ਸਰਕਾਰ ਆਈ ਸੀ ਉਹਨਾਂ ਨੇ ਕਿਹਾ ਸੀਗਾ ਸਿਹਤ ਸਿੱਖਿਆ ਤੇ ਰੋਜ਼ਗਾਰ ਸਭ ਤੋਂ ਪਹਿਲਾਂ ਲੈ ਕੇ ਆਵਾਂਗੇ ਤੁਹਾਡੇ ਕੋਲ ਕੀ ਏਜੰਡੇ ਨੇ ਜੀ ਹਜੇ ਝੁੱਟੀਆਂ ਫੁਕਰੀਆਂ ਮਾਰੀਆਂ ਉਹਨਾਂ ਨੇ ਸਾਡੇ ਟਾਈਮ ਤੇ ਬੈਸਟ ਇਨਫਰਾਸਟ੍ਰਕਚਰ ਸਟੇਟ ਅਸੀਂ ਪੰਜਾਬ ਬਣਾਇਆ ਜੇ ਕਿਸੇ ਨੇ ਬਿਜ਼ਨਸ ਕਰਨਾ ਤਾਂ ਵਰਲਡ ਬੈਂਕ ਦੀ ਰੇਟਿੰਗ ਸੀਗੀ ਨੰਬਰ 1 ਤੇ ਪੰਜਾਬ ਤੇ ਥਰਮਲ ਪਲਾਂਟ ਅਸੀਂ ਲਾਇਏ ਬਿਜਲੀ ਸਰਪਲਸ ਪੰਜਾਬ ਨੂੰ ਅਸੀਂ ਬਣਾਇਆ ਬੈਸਟ ਐਜੂਕੇਸ਼ਨ ਸਿਸਟਮ ਚ ਪੂਰੇ ਇੰਡੀਆ ਚ ਦੋ ਨੰਬਰ ਤੇ ਅਸੀਂ ਸੀਗੇ ਤੇ ਹੈਲਥ ਚ ਨੰਬਰ 1 ਤੇ ਅਸੀਂ ਸੀਗੇ ਇੱਕ ਇੱਕ ਚੀਜ਼ ਬਾਦ ਸਾਹਿਬ ਨੇ ਕ੍ਰੀਏਟ ਕਰੀ ਔਰ ਜਿਹੜਾ ਤੁਸੀਂ ਦੇਖੋ ਵੀ ਡੈਟ ਟੂ ਜੀਡੀਪੀ ਰੇਸ਼ੋ 3.28 ਸੀਗਾ ਅੱਜ 3.50 ਤੇ ਪਹੁੰਚ ਗਿਆ ਮਤਲਬ ਇੰਨਾ ਜਿਹੜਾ 29% ਤੋਂ 50% ਤੇ ਗਿਆ ਹੈਗਾ ਇੰਨਾ ਫਰਕ ਹੈਗਾ ਮਤਲਬ ਸਾਡੀ ਸਰਕਾਰ ਚ ਔਰ ਇਹਨਾਂ ਦੀ ਕਿਸਾਨ ਦੇਖ ਲੇ ਤੁਸੀਂ ਸੜਕਾਂ ਦੇ ਬੈਠੇ ਹੈਗੇ ਆ ਕਿੱਥੋਂ ਧਰਨਾ ਦਾ ਹੀ ਬੈਠੇ ਆ ਉਹ ਤਾਂ ਹਰ ਵਾਰ ਸਰਕਾਰਾਂ ਦੇ ਜਦੋਂ ਵੀ ਕੋਈ ਸਰਕਾਰ ਆਉਂਦੀ ਹੈ ਧਰਨੇ ਤਾਂ ਹਮੇਸ਼ਾ ਹੀ ਲੱਗਦੇ ਨੇ ਕਿਸਾਨਾਂ ਦੀ ਗੱਲ ਕਰੀਏ ਚਾਹ ਕੋਈ ਵੀ ਗੱਲ ਕਰੀਏ ਜਦੋਂ ਪਹਿਲਾਂ ਧਰਨਾ ਲੱਗਦਾ ਤਾਂ ਨਾ ਜੀ ਬਾਦਲ ਸਾਹਿਬ ਖੁਦ ਉੱਠ ਕੇ ਚੱਲ ਕੇ ਆਂਦੇ ਤੇ ਉਹਨਾਂ ਦੀ ਗੱਲ ਸੁਣਨ ਉਹਨਾਂ ਦੇ ਮਸਲੇ ਹੱਲ ਕਰਦੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰਦੇ ਤੇ ਅੱਜ ਤਾਂ ਤੁਸੀਂ ਦੇਖੋ ਹਰਿਆਣੇ ਵਾਲੇ ਪਾਸੇ ਤੋਂ ਜਿਸ ਤਰ੍ਹਾਂ ਬਾਰਡਰ ਤੇ ਬੰਬ ਚੱਲਦੇ ਆ ਉਸ ਤਰ੍ਹਾਂ ਚੱਲ ਨੇ ਕਿਸੇ ਦੇ ਪਰਚਾ ਤੱਕ ਦਰਜ ਨਹੀਂ ਹੋਏ ਪੰਜਾਬ ਦੇ ਰਾਈਟਸ ਜਿਹੜੇ ਆ ਉਹ ਖੋਏ ਜਾ ਰਹੇ ਆ ਪਾਖੜਾ ਡੈਮ ਤੋਂ ਸਾਡੀ ਚਲੀ ਗਈ ਗਰੀਬਾਂ ਨੂੰ ਨਾ ਮਕਾਨ ਨਾ ਲੈਟਰਿੰਗਾ ਨਾ ਲੋਕ ਭਲਾਈ ਦੀਆਂ ਸਕੀਮਾਂ ਬੰਦ ਕਰੀਆਂ ਜਾਣੀਆਂ ਹੈਗੇ ਸੋ ਮੁਲਾਜ਼ਮ ਜਿੰਨੇ ਪੇ ਕਮਿਸ਼ਨ ਲਾਗੂ ਹੋਏ ਆ ਸਾਡੀ ਸਰਕਾਰ ਚ ਲਾਗੂ ਹੋਈਆਂ ਆ ਵਪਾਰੀਆਂ ਦੀ ਇਹ ਸਮੱਸਿਆ ਮੈਂ ਟ੍ਰੇਡ ਵਿੰਗ ਦਾ ਪ੍ਰਧਾਨਤਾ ਹਰ ਸ਼ਹਿਰ ਚ ਜਾ ਕੇ ਮੈਂ ਖੁਦ ਸੁਣਦਾ ਸੀਗਾ ਤੇ ਪਾਲিসੀਆਂ ਬਣਾਉਂਦੇ ਤੇ ਹੁਣ ਤਾਂ ਮੁੱਖ ਮੰਤਰੀ ਤੁਸੀਂ ਐਲਾਨ ਕਰਕੇ ਵੀ ਐਨਓਸੀਆਂ ਬੰਦਾਂ ਅੱਜ ਹਾਲਾਤ ਦੇਖੋ ਲੱਖ ਰੁਪਏ ਤੋਂ ਬਗੈਰ ਤਸਵੀਰ ਰਜਿਸਟਰੀ ਹੋਵੇ ਸੋ ਮੈਨੂੰ ਆਸ ਹੈ ਵੀ ਲੋਕ ਇਸ ਵਰਕਰ ਨੂੰ ਜ਼ਰੂਰ ਮਾਨ ਸਤਕਾਰ ਦੇਣਗੇ ਪਰ ਮੈਂ ਇਹ ਵਿਸ਼ਵਾਸ ਦਵਾਉਂਦਾ ਕਿ ਕੋਈ ਰਲਾਂਬਾ ਨਹੀਂ ਹੋਊਗਾ ਗਰਾਊਂਡ ਲੈਵਲ ਤੇ ਗੱਲ ਕਰੀਏ ਜਿਹੜਾ ਇੱਕ ਕਾਮ ਇਨਸਾਨ ਆ ਜਿਹੜਾ 10-15000 ਰੁਪਏ ਦੀ ਦਿਹਾੜੀ ਕਰਦਾ ਜਾਂ ਨੌਕਰੀ ਕਰਦਾ ਜਾਂ ਤੇ ਕੰਮ ਕਰਦਾ ਹੈਗਾ ਉਹਨੂੰ ਤਿੰਨ ਹੀ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ ਬੱਚਿਆਂ ਦੀ ਪੜ੍ਹਾਈ ਸਿਹਤ ਤੇ ਫਿਊਚਰ ਵਾਸਤੇ ਕੀ ਹੋਏਗਾ ਉਹਨਾਂ ਲਈ ਕੀ ਕਰੂਗਾ ਭਾਜੀ ਦੇਖੋ ਇਹਨਾਂ ਸਰਕਾਰਾਂ ਚ ਆਮ ਆਦਮੀ ਦਿੱਤਾ ਇਹ ਸਰਕਾਰੇ ਨਹੀਂ ਨਾ ਆਪ ਸਰਕਾਰਾਂ ਨਾ ਕਾਂਗਰਸ ਨਾ ਆਮ ਆਦਮੀ ਦੀ ਕਦੇ ਸੁਣੀ ਗਈ ਹੈ ਜਿੰਨੀਆਂ ਲੋਕ ਭਲਾਈ ਦੀ ਸਕੀਮਾਂ ਹਿੰਦੁਸਤਾਨ ਚ ਲਾਗੂ ਆ ਸਾਰੀ ਦੀ ਸਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਸ਼ੁਰੂ ਕਰੀਆਂ ਦੇਸ਼ ਚ ਫਿਰ ਲਾਗੂ ਹੋਈਆਂ ਮਤਲਬ ਅੱਜ ਇਲੈਕਸ਼ਨਾਂ ਦੇ ਟਾਈਮ ਤੇ ਮੈਂ ਝੂਠ ਬੋਲ ਜਾਂ ਵੱਡੀਆਂ ਗੱਲਾਂ ਕਰ ਜਾਂ ਸਾਡਾ ਮੈਨੀਫੈਸਟੋ ਆ ਰਿਹਾ ਉਹਦੇ ਚ ਸਾਰਾ ਕੁਝ ਹੋਏਗਾ ਪਰ ਤੁਸੀਂ ਬੈਕਗਰਾਉਂਡ ਦੇਖ ਲਿਓ ਆਟਾ ਦਾਲ ਸਕੀਮ ਬਾਲ ਸਾਹਿਬ ਨੇ ਸ਼ੁਰੂ ਕਰੀ ਸਾਗਨ ਸਕੀਮ ਬਾਲ ਸਾਹਿਬ ਨੇ ਸ਼ੁਰੂ ਕਰੀ ਪੈਨਸ਼ਨ ਬਾਲ ਸਾਹਿਬ ਨੇ ਸ਼ੁਰੂ ਕਰੀ ਹੈਲਥ ਸਕੀਮ ਬਾਲ ਸਾਹਿਬ ਨੇ ਸ਼ੁਰੂ ਕਰੀ ਗਰੀਬਾਂ ਨੂੰ ਸਕਾਲਰਸ਼ਿਪ ਬਾਲ ਸਾਹਿਬ ਨੇ ਦਿਆਤਾ ਸੋ ਅਸੀਂ ਤਾਂ ਪ੍ਰੈਕਟੀਕਲ ਐਗਜ਼ਾਮਪਲ ਆ ਗਰੀਬਾਂ ਦੀ ਜਿਹੜੀ ਭਲਾਈ ਦੇ ਕੰਮਾਂ ਦੀਆਂ ਨੌਕਰੀਆਂ ਰੁਜ਼ਗਾਰ ਤੁਸੀਂ ਦੇਖੋ ਵੀ ਅਸੀਂ ਆਰਟੀਸੀਟੀ ਮੈਡੀ ਸਿਟੀ ਐਜੂਕੇਸ਼ਨ ਸਿਟੀ ਕਿੰਨਾ ਕੁਛ ਲੈਤੇ ਅੱਜ ਮੁੜ ਕੇ ਕਿਸੇ ਨੇ ਗੱਲ ਹੀ ਨਹੀਂ ਕੀਤੀ ਪੰਜਾਬ ਦੇ ਵਪਾਰੀ ਬਾਹਰ ਨੂੰ ਭੱਜ ਰਹੇ ਰੋਜ਼ਗਾਰ ਕਿੱਥੇ ਮਿਲੂ ਆਮ ਬੰਦਾ ਤਾਂ ਵਿਚਾਰਾ ਨਾ ਇਲਾਜ ਕਰਵਾ ਸਕੇ ਨਾ ਇਨਸਾਫ ਹੋ ਮਿਲੇ ਇਹ ਜੀ ਹਾਲਤ ਵੀ ਪਈ ਹਾਲਾਤ ਤਾਂ ਹਲੇ ਵੀ ਉਹੀ ਹਸਪੀਟਲਾਂ ਦੇ ਅੱਜ ਵੀ ਉਹੀ ਨੇ ਜਿਹ ਪਹਿਲਾਂ ਵੀ ਹੋਈ ਸੀਗੇ ਜੀ ਫਰਕ ਕੀ ਰਿਹਾ ਹੈ ਜਿੰਨੇ ਕਮਿਊਨਿਟੀ ਹਸਪੀਟਲ ਸਾਰੇ ਸਾਡੀ ਸਰਕਾਰ ਚ ਅਪਗ੍ਰੇਡ ਵੀ ਹੋਏ ਇਨਫਰਾਸਟ੍ਰਕਚਰ ਵੀ ਉਹਨਾਂ ਦਾ ਕ੍ਰੀਏਟ ਹੋਇਆ ਇੱਕ ਹਸਪਤਾਲ ਪੰਜਾਬ ਚ 7 ਸਾਲਾਂ ਚ ਦਿਖਾ ਦਿਓ ਜੋ ਚੱਲਿਆ ਆ ਰਿਹਾ 7 ਸਾਲ ਪਹਿਲਾਂ ਦਾ ਸਾਡੇ ਵਾਲਾ ਇਨਫਰਾਸਟ੍ਰਕਚਰ ਹੀ ਚੱਲਿਆ ਆ ਰਿਹਾ ਜੋ ਨੈਸ਼ਨਲ ਹਾਈਵੇ ਰੋਡ ਸਸੀ ਬਣਾਤੇ 7 ਸਾਲਾਂ ਚ ਉਹੀ ਚੱਲੇ ਆ ਰਹੇ ਆ ਜੋ ਸਕੂਲਾਂ ਦਾ ਇਨਫਰਾਸਟ੍ਰਕਚਰ ਆਪਾਂ ਕਰਦੇ ਆ ਇਹਨਾਂ ਨੇ ਇਕੱਲੇ ਪੇਂਟ ਮਾਰ ਕੇ ਪਹਿਲਾਂ ਉਹਨਾਂ ਨੇ ਸਮਾਰਟ ਸਕੂਲ ਲਿਖ ਦਿਆ ਤਾਂ ਇਹ ਪੇਂਟ ਮਾਰ ਕੇ ਐਮੀਨਾ ਸਕੂਲ ਲਿਖੀ ਜਾਂਦੇ ਆ ਦੱਸੋ ਕਿਹੜਾ ਬਣਾਇਆ ਆ ਮੈਰਿਟੋਰੀਅ ਸਕੂਲ ਬਾਲਸਾ ਨੇ ਬਣਾਇਆ ਮਹਾਰਾਜਾ ਰਣਜੀਤ ਸਿੰਘ ਪ੍ਰੀਪਰੇਟਰੀ ਅਕੈਡਮੀ ਜਿੱਥੇ ਸਭ ਤੋਂ ਵੱਧ ਐਨਡੀਏ 'ਚ ਬੱਚੇ ਜਾਂਦੇ ਆ ਬਾਲ ਸਾਹਿਬ ਨੇ ਬਣਾਏ ਮਾਈ ਭਾਗੋ ਜਿਹੜੀ ਪ੍ਰੀਪਰੇਟਰੀ ਅਕੈਡਮੀ ਆ ਬੱਚੇ ਬੱਚੀਆਂ ਵਾਸਤੇ ਉਹ ਬਾਲ ਸਾਹਿਬ ਨੇ ਬਣਾਈਆਂ ਆਈਐਸਬੀ ਬਾਲ ਸਾਹਿਬ ਲਿਆਏ ਨਾਈਪਰ ਬਾਲ ਸਾਹਿਬ ਦੇ ਆਈਸਰ ਬਾਲ ਸਾਹਿਬ ਲਿਆਏ ਕਿੰਨੇ ਇੰਸਟੀਚਿਊਟ ਲਿਆਏ ਆ ਤੁਸੀਂ ਸੋਚ ਜਿੰਨੇ ਸਕਿੱਲ ਸੈਂਟਰ ਪੰਜਾਬ 'ਚ ਖੁੱਲੇ ਹੋਏ ਆ 7 ਸਾਲ ਪਹਿਲਾਂ ਦੇ ਅੱਜ ਕੁਝ ਵੀ ਨਹੀਂ ਜੇ ਮੈਂ ਪਰਫਾਰਮੈਂਸ ਗਿਣਾਵਾਂ ਤਾਂ ਮੇਰੇ ਕੋਲ 10 ਘੰਟੇ ਲੱਗ ਜਾਣੇ ਆ ਇਹ ਇੱਕ ਨਹੀਂ ਗਿਣਾ ਸਕਦੇ ਕੋਈ ਗਿਣਾ ਦੇਣ ਦੋਨੇ ਕਿੰਨੇ ਪਾਰਟੀਆਂ ਸੋ ਮਾਤਰਮ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦਾ ਵੀ ਜਦ ਤੱਕ ਤੁਸੀਂ ਕਾਰਗੁਜ਼ਾਰੀ ਤੇ ਫੈਸਲ ਕਾਰਗੁਜ਼ਾਰੀ ਔਰ ਲੀਡਰ ਦਾ ਕਰੈਕਟਰ ਦੇਖ ਕੇ ਫੈਸਲਾ ਨਹੀਂ ਕਰਦੇ ਨਾ ਫਿਰ ਦਲ ਬਦਲੀਆਂ ਵੀ ਹੁੰਦੀਆਂ ਰਹਿਣੀਆਂ ਆਗੀਆਂ ਤੇ ਝੂਠੇ ਵਾਦੇ ਵੀ ਹੁੰਦੇ ਰਹਿਣੇ ਜੇ ਤੁਸੀਂ ਪਿਛਲੀ ਕਾਰਗੁਜ਼ਾਰੀ ਦੇ ਇਸਕੇ ਫੈਸਲੇ ਕਰੋਗੇ ਫਿਰ ਹਰੇਕ ਨੂੰ ਪਰਫਾਰਮੈਂਸ ਦਿਖਾਣੀ ਪੈਣੀ ਆ ਕਿਰਪਾ ਕਰਿਓ ਕਾਰਗੁਜ਼ਾਰੀ ਤੇ ਫੈਸਲੇ ਕਰਿਓ ਥੈਂਕ ਯੂ ਸੁਇਸ਼ਨ ਐਨ ਕੇ ਸ਼ਰਮਾ ਜਰੂਰ ਲੋਕ ਦੇਖਦੇ ਹਨ ਪਟਿਆਲੇ ਦੇ ਲੋਕ ਆ ਕੀ ਦੇ ਨਾਮ ਤੇ ਜਿਹੜਾ ਇਹ ਫਤਵਾ ਜਾਰੀ ਕਰਦੇ ਨੇ ਕੈਮਰਾਮੈਨ ਸੰਦੀਪ ਦੇ ਨਾਲ ਕਰਨਵੀ ਸਿੰਘ ਰੰਦਾਵਾ ਲਿਵਿੰਗ ਇੰਡੀਆ న్యూਸ ਪਟਿਆਲਾ ਇਹਨਾਂ ਸਰਕਾਰਾਂ ਚ ਆਮ ਆਦਮੀ ਦੀ ਤਾਂ ਇਹ ਸਰਕਾਰੇ ਨਹੀਂ ਨਾ ਆਪ ਸਰਕਾਰਾਂ ਨਾ ਕਾਂਗਰਸ ਨਾ ਆਮ ਆਦਮੀ ਦੀ ਕਦੇ ਸੁਣੀ ਦੇ ਬਦਲ ਸਾਉ ਖੁਦ ਉੱਠ ਕੇ ਚੱਲ ਕੇ ਆਂਦੇ ਤੇ ਉਹਨਾਂ ਦੀ ਗੱਲ ਸੁਣਦੇ ਉਹਨਾਂ ਦੇ ਮਸਲੇ ਹੱਲ ਕਰਦੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰਦੇ ਤੇ ਅੱਜ ਤਾਂ ਤੁਸੀਂ ਦੇਖੋ ਹਰਿਆਣੇ ਵਾਲੇ ਪਾਸੇ ਤੋਂ ਜਿਸ ਤਰ੍ਹਾਂ ਬਾਰਡਰ ਤੇ ਬੰਬ ਚੱਲਦੇ ਆ ਉਸ ਤਰ੍ਹਾਂ ਚੱਲੇ ਆ ਕਿਸੇ ਦੇ ਪਰਚਾ ਤੱਕ ਦਰਦ ਨਹੀਂ ਪਹੁੰਚਦਾ ਪੰਜਾਬ ਦੇ ਰਾਈਟਸ ਜਿਹੜੇ ਆ ਉਹ ਖੋਏ ਜਾ ਰਹੇ ਆ ਭਾਗੜਾ ਡੈਮ ਤੋਂ ਸਾਡੇ ਮਿੱਤੇ ਲੇ ਗਏ ਗਰੀਬਾਂ ਨੂੰ ਨਾ ਮਕਾਨ ਨਾ ਲੈਟਰੀਨਾ ਨਾ ਲੋਕ ਭਲਾਈ ਦੀਆਂ ਸਕੀਮਾਂ ਬੰਦ ਕਰੀਆਂ ਜਾਂਦੀਆਂ ਨੇ ਤਾਂ ਮੁੱਖ ਮੰਤਰੀ ਤੁਸੀਂ ਐਲਾਨ ਕਰਕੇ ਵੀ ਇਹਨਾਂ ਅਸੀਆਂ ਬੰਦਾਂ ਅੱਜ ਹਾਲਾਤ ਦੇਖੋ ਲੱਖ ਰੁਪਏ ਤੋਂ ਬਗੈਰ ਕੀ ਸੋਚੀ ਗਰੋਮੀਮ ਕਾਲੀਦਲ ਤੋਂ ਐਨ ਕੇ ਸ਼ਰਮਾ ਨੂੰ ਪਟਿਆਲਾ ਦਾ ਉਮੀਦਵਾਰ ਆਇਆ ਹੈਗਾ ਐਨ ਕੇ ਸ਼ਰਮਾ ਸਾਡੇ ਨਾਲ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸ਼ਰਮਾ ਜੀ ਪਹਿਲਾਂ ਤਾਂ ਇਹ ਦੱਸੋ ਕਿ ਜ਼ਿਲ੍ਹਾ ਬਦਲਿਆ ਹੈਗਾ ਤੁਹਾਨੂੰ ਲੱਗਦਾ ਹੈ ਕਿ ਜ਼ਿਲ੍ਹੇ ਦੇ ਜਿਹੜੇ ਲੋਕ ਨੇ ਪਟਿਆਲੇ ਦੇ ਲੋਕ ਨਹੀਂ ਥੋੜਾ ਜਿਵੇਂ ਜ਼ਿਲ੍ਹੇ ਦੇ ਉੱਥੇ ਸਾਥ ਤਸੀਬ ਤੇ ਪਟਿਆਲੇ ਦੇ ਸਾਥ ਦੇਣਗੇ ਕੋਈ ਜ਼ਿਲ੍ਹਾ ਨਹੀਂ ਬਦਲੇ ਭਾਜੀ ਮੈਂ ਤਾਂ ਲੋਕ ਸਭਾ ਹਲਕਾ ਪਟਿਆਲਾ ਤੋਂ ਸਿਰੂ ਤੋਂ ਵੋਟਾਂ ਪਾਉਂਦਾ ਰਿਹਾ ਜਿਹੜਾ ਡੇਰਾਮਸੀ ਹਲਕਾ ਉਹ ਲੋਕ ਸਭਾ ਪਟਿਆਲੇ ਦਾ ਹਿੱਸਾ ਹੈਗਾ ਤੇ ਪਟਿਆਲਾ ਸਾਡਾ ਡਿਸਟ੍ਰਿਕਟ ਸੀਗਾ ਇੱਥੇ ਤਾਂ ਮੈਂ ਤਾਂ ਸਰਪੰਚ ਰਿਹਾ ਸਾਡਾ ਬਲਾਕ ਰਾਜਪੁਰਾਂ ਸੀਗਾ ਜੀ ਤੇ ਡੀਸੀ ਪਟਿਆਲੇ ਬੈਠਦਾ ਸੀ ਸੋ ਪਟਿਆਲੇ ਨਾਲ ਪਰਿਵਾਰਕ ਰਿਸ਼ਤੇ ਰਹੇ ਆ ਬਾਕੀ ਮੈਂ ਕਿਸੇ ਖਾਨ ਸਮਝ ਲਿਓ ਮਹਿਲਾ ਜੀ ਪੈਦਾ ਨਹੀਂ ਹੋਇਆ ਮੈਂ ਕਾਨਵੈਂਟ ਸਕੂਲਾਂ ਚ ਨਹੀਂ ਪੜਿਆ ਮੈਂ ਤਾਂ ਸਿਰਫ ਇੱਕ ਛੋਟੇ ਜਿਹੇ ਪਿੰਡ ਚ ਪੈਦਾ ਹੋਇਆ 1992 ਤੋਂ ਸ਼੍ਰੋਮਣੀ ਅਕਾਲੀ ਦਲ ਚ ਆਪਣਾ ਸਫ਼ਰ ਸਟਾਰਟ ਕਰਿਆ ਜਿੱਥੇ ਪੰਥ ਰਤਨ ਜੀ ਦੇਦਾਰ ਗੁਰਚਰਨ ਸਿੰਘ ਟੋੜਾ ਜੀ ਨੇ ਮੈਨੂੰ ਸ਼ਾਮਲ ਕਰਿਆ ਦਾ 32 ਸਾਲ ਤੋਂ ਉੱਥੇ ਹੀ ਖੜਿਆ ਹਾਂ ਸੋ ਔਰ ਜਿਹੜੀ ਸੀਟ ਤੇ ਵੀ ਰਹਾ ਚਾਹੇ ਸਰਪੰਚ ਪ੍ਰਧਾਨ ਐਮ ਐਲ ਏ ਮਨਿਸਟਰ ਬਣਿਆ ਹਰ ਸੀਟ ਨਾਲ ਇਨਸਾਫ ਕਰਿਆਗਾ ਸੋ ਮੈਨੂੰ ਆਸ ਆ ਕਿ ਪੰਜਾਬ ਦੇ ਲੋਕ ਔਰ ਇਸ ਹਲਕੇ ਦੇ ਲੋਕ ਕੈਂਡੀਡੇਟ ਦਾ ਕਰੈਕਟਰ ਔਰ ਪਰਫਾਰਮੈਂਸ ਦੇਖ ਕੇ ਫੈਸਲੇ ਕਰਨਗੇ ਆਸ ਹੈ ਕਿ ਮੈਨੂੰ ਸੇਵਾ ਮਿਲੂਗੀ ਔਰ ਮੈਂ ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਲੱਗਦਾ ਨਹੀਂ ਇਹ 2022 ਤੋਂ ਬਾਅਦ ਹੈਗਾ ਲੋਕ ਜਬੋ ਜਿਆਦਾ ਮਤਲਬ ਸਿਆਣੇ ਹੋ ਚੁੱਕੇ ਨੇ ਕਿਉਂਕਿ ਦੇਖ ਰਹੇ ਨੇ ਲੋਕੋ ਕੀ ਪਾਰਟੀਆਂ ਦਲ ਬਦਲੂ ਲੋਕ ਅੱਧਰ ਉੱਧਰ ਫਿਰਦੇ ਨੇ ਹੁਣ ਚਿਹਰਾ ਦੇਖ ਕੇ ਨਹੀਂ ਪਾਰਟੀ ਦੇਖ ਕੇ ਨਹੀਂ ਮਤਲਬ ਕਿਸ ਤਰ੍ਹਾਂ ਦੇਖ ਕੇ ਜਿਹੜੇ ਵੋਟ ਪਾਉਣਗੇ ਲੋਕ ਜਿਹੜੇ ਆਮ ਲੋਕ ਨੇ ਦੇਖੋ ਪੰਜਾਬ ਦੇ ਲੋਕਾਂ ਨੇ ਬੜੇ ਤਜਰਬੇ ਕਰ ਲਏ ਪਹਿਨਾ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਸੌਂ ਖਾ ਕੇ ਕੈਪਟਨ ਅਮਰਿੰਦਰ ਸਿੰਘ ਨੇ ਕਾਂਗਰਸ ਦੀ ਸਰਕਾਰ ਬਣਾਈ ਨਾ ਨੌਜਵਾਨਾਂ ਨੂੰ ਰੋਜ਼ਗਾਰ ਮਿਲਿਆ ਘਰ ਘਰ ਨਾ ਨਸ਼ੇ ਬੰਦ ਹੋਏ ਨਾ ਬੀਬੀਆਂ ਨੂੰ ਪੈਸੇ ਮਿਲੇ ਨਾ 52000 ਸਕਨਸੀਗੇ ਮਿਲਿਆ ਨਾ 5000 ਹੋ ਮਿਲੇ ਨਾ ਕਿਸਾਨਾਂ ਦਾ ਕਰਜ਼ਾ ਹੋਇਆ ਬੜਾ ਵੱਡਾ ਧੋਖਾ ਗਿਆ ਪਰ ਲੋਕ ਤਾਂ ਕਹਿ ਰਹੇ ਨਸ਼ੇ ਤਾਂ ਅਕਾਲੀ ਦਲ ਦੇ ਟਾਈਮ ਤੇ ਵੀ ਸੀਗੇ ਕਾਂਗਰਸ ਦੇ ਸਮੇਂ ਤੇ ਵੀ ਚੱਲਦੇ ਨੇ ਲੋਕਾਂ ਨੇ ਇਹਨਾਂ ਦੀਆਂ ਝੁੱਠੀਆਂ ਗੱਲਾਂ ਸੁਣ ਕੇ ਸਾਨੂੰ ਬਦਨਾਮ ਕਰਕੇ ਸਰਕਾਰ ਬਣਾਈ ਜਦੋਂ ਸਰਕਾਰ ਕਾਂਗਰਸ ਵਾਲੀ ਸਰਕਾਰ ਪਿੱਟ ਗਈ ਲੋਕਾਂ ਨੇ ਨਵਾਂ ਤਜਰਬਾ ਆ ਦਿੱਲੀ ਵਾਲਿਆਂ ਤੇ ਕਰ ਲਿਆ ਜਿਨ੍ਹਾਂ ਨੇ ਕਹਿ ਦਿਆ ਵੀ 5 ਮਿੰਟ ਚ ਐਮਐਸਪੀ ਦੇ ਦਾਂਗੇ ਆ ਚੁਟਕੀ ਮਾਰ ਕੇ ਐਮਐਸਪੀ ਦੇ ਦਾਂਗੇ ਗੱਲਾਂ ਕਰੀਆਂ ਜਦੋਂ ਆਮ ਆਦਮੀ ਦੀ ਸਰਕਾਰ ਆਈ ਸੀ ਉਹਨਾਂ ਨੇ ਕਿਹਾ ਸੀਗਾ ਸਿਹਤ ਸਿੱਖਿਆ ਤੇ ਰੋਜ਼ਗਾਰ ਸਭ ਤੋਂ ਪਹਿਲਾਂ ਲੈ ਕੇ ਆਵਾਂਗੇ ਤੁਹਾਡੇ ਕੋਲ ਕੀ ਏਜੰਡੇ ਨੇ ਜੀ ਹਜੇ ਝੂਠੀਆਂ ਫੁਕਰੀਆਂ ਮਾਰੀਆਂ ਉਹਨਾਂ ਨੇ ਸਾਡੇ ਟਾਈਮ ਤੇ ਬੈਸਟ ਇਨਫਰਾਸਟ੍ਰਕਚਰ ਸਟੇਟ ਅਸੀਂ ਪੰਜਾਬ ਬਣਾਇਆ ਜੇ ਕਿਸੇ ਨੇ ਬਿਜ਼ਨਸ ਕਰਨਾ ਤਾਂ ਵਰਲਡ ਬੈਂਕ ਦੀ ਰੇਟਿੰਗ ਸੀਗੀ ਨੰਬਰ 1 ਤੇ ਪੰਜਾਬ ਤੇ ਥਰਮਲ ਪਲਾਂਟ ਅਸੀਂ ਲਾਇਏ ਬਿਜਲੀ ਸਰਪਲਸ ਪੰਜਾਬ ਨੂੰ ਅਸੀਂ ਬਣਾਇਆ ਬੈਸਟ ਐਜੂਕੇਸ਼ਨ ਸਿਸਟਮ ਚ ਪੂਰੇ ਇੰਡੀਆ ਚ ਦੋ ਨੰਬਰ ਤੇ ਅਸੀਂ ਸੀਗੇ ਤੇ ਹੈਲਥ ਚ ਨੰਬਰ 1 ਤੇ ਅਸੀਂ ਸੀਗੇ ਇੱਕ ਇੱਕ ਚੀਜ਼ ਬਾਦ ਸਾਹਿਬ ਨੇ ਕ੍ਰੀਏਟ ਕਰੀ ਔਰ ਜਿਹੜਾ ਤੁਸੀਂ ਦੇਖੋ ਵੀ ਡੈਟ ਟੂ ਜੀਡੀਪੀ ਰੇਸ਼ੋ 3.28 ਸੀਗਾ ਅੱਜ 3.50 ਤੇ ਪਹੁੰਚ ਗਏ ਮਤਲਬ ਇੰਨਾ ਜਿਹੜਾ 29% ਤੋਂ 50% ਤੇ ਗਿਆ ਹੈਗਾ ਇੰਨਾ ਫਰਕ ਹੈਗਾ ਮਤਲਬ ਸਾਡੀ ਸਰਕਾਰ ਚ ਔਰ ਇਹਨਾਂ ਦੀ ਕਿਸਾਨ ਦੇਖ ਲਓ ਤੁਸੀਂ ਸੜਕਾਂ ਦੇ ਬੈਠੇ ਹੈਗੇ ਆ ਕਿ ਤੋ ਧਰਨਾ ਤਾਂ ਹੀ ਬੈਠੇ ਆ ਉਹ ਤਾਂ ਹਰ ਵਾਰ ਸਰਕਾਰਾਂ ਦੇ ਜਦੋਂ ਵੀ ਕੋਈ ਸਰਕਾਰ ਆਉਂਦੀ ਹੈ ਧਰਨੇ ਤਾਂ ਹਮੇਸ਼ਾ ਹੀ ਲੱਗਦੇ ਨੇ ਕਿਸਾਨਾਂ ਦੀ ਗੱਲ ਕਰੀਏ ਜਾਂ ਕੋਈ ਵੀ ਗੱਲ ਕਰੀਏ ਜਦੋਂ ਪਹਿਲਾਂ ਧਰਨਾ ਲੱਗਦਾ ਤਾਂ ਨਾ ਜੀ ਬਾਦਲ ਸਾਹਿਬ ਖੁਦ ਉੱਠ ਕੇ ਚੱਲ ਕੇ ਆਉਂਦੇ ਤੇ ਉਹਨਾਂ ਦੀ ਗੱਲ ਸੁਣਨ ਉਹਨਾਂ ਦੇ ਮਸਲੇ ਹੱਲ ਕਰ ਦਿੰਦੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰ ਦਿੰਦੇ ਅੱਜ ਤਾਂ ਤੁਸੀਂ ਦੇਖੋ ਹਰਿਆਣੇ ਵਾਲੇ ਪਾਸੇ ਤੋਂ ਜਿਸ ਤਰ੍ਹਾਂ ਬਾਰਡਰ ਤੇ ਬੰਬ ਚੱਲਦੇ ਆ ਉਸ ਤਰ੍ਹਾਂ ਚੱਲੇ ਆ ਕਿਸੇ ਦੇ ਪਰਚਾ ਤੱਕ ਦਰਜ ਨਹੀਂ ਹੋਏ ਪੰਜਾਬ ਦੇ ਰਾਈਟਸ ਜਿਹੜੇ ਆ ਉਹ ਖੋਏ ਜਾ ਰਹੇ ਆ ਪਾਖੜਾ ਡੈਮ ਤੋਂ ਸਾਡੀ ਚਲੀ ਗਈ ਗਰੀਬਾਂ ਨੂੰ ਨਾ ਮਕਾਨ ਨਾ ਲੈਟਰਿੰਗਾ ਨਾ ਲੋਕ ਭਲਾਈ ਦੀਆਂ ਸਕੀਮਾਂ ਬੰਦ ਕਰੀਆਂ ਜਾਣੀ ਹੈਗੇ ਸੋ ਮੁਲਾਜ਼ਮ ਜਿੰਨੇ ਪੇ ਕਮਿਸ਼ਨ ਲਾਗੂ ਹੋਏ ਆ ਸਾਡੀ ਸਰਕਾਰ ਚ ਲਾਗੂ ਹੋਏ ਆ ਵਪਾਰੀਆਂ ਦੀ ਇਹ ਸਮੱਸਿਆ ਮੈਂ ਟ੍ਰੇਡ ਵਿੰਗ ਦਾ ਪ੍ਰਧਾਨਤਾ ਹਰ ਸ਼ਹਿਰ ਚ ਜਾ ਕੇ ਮੈਂ ਖੁਦ ਸੁਣਦਾ ਸੀਗਾ ਤੇ ਪਾਲਿਸੀਆਂ ਬਣਾਉਂਦੇ ਤੇ ਹੁਣ ਤਾਂ ਮੁੱਖ ਮੰਤਰੀ ਤੁਸੀਂ ਐਲਾਨ ਕਰਕੇ ਵੀ ਐਨਓਸੀਆਂ ਬੰਦਾਂ ਅੱਜ ਹਾਲਾਤ ਦੇਖੋ ਲੱਖ ਰੁਪਏ ਤੋਂ ਵਗੈਰ ਤਸਦੀਲ ਰਜਿਸਟਰੀ ਹੋਣੀ ਸੋ ਮੈਨੂੰ ਆਸ ਹੈ ਕਿ ਲੋਕ ਇਸ ਵਰਕਰ ਨੂੰ ਜ਼ਰੂਰ ਮਾਨ ਸਤਕਾਰ ਦੇਣਗੇ ਔਰ ਮੈਂ ਇਹ ਵਿਸ਼ਵਾਸ ਦਵਾਵਾ ਕਿ ਕੋਈ ਰਲਾਂਬਾ ਨਹੀਂ ਹੋਊਗਾ ਗਰਾਊਂਡ ਲੈਵਲ ਤੇ ਗੱਲ ਕਰੀਏ ਜਿਹੜਾ ਇੱਕ ਆਮ ਇਨਸਾਨ ਆ ਜਿਹੜਾ 10-15000 ਰੁਪਏ ਦੀ ਦਿਹਾੜੀ ਕਰਦਾ ਜਾਂ ਨੌਕਰੀ ਕਰਦਾ ਜਾਂ ਤੇ ਕੰਮ ਕਰਦਾ ਹੈਗਾ ਉਹਨੂੰ ਤਿੰਨ ਹੀ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ ਬੱਚਿਆਂ ਦੀ ਪੜ੍ਹਾਈ ਸਿਹਤ ਤੇ ਫਿਊਚਰ ਵਾਸਤੇ ਕੀ ਹੋਏਗਾ ਉਹਨਾਂ ਲਈ ਕੀ ਕਰੂੰਗਾ ਭਾਜੀ ਦੇਖੋ ਇਹਨਾਂ ਸਰਕਾਰਾਂ ਚ ਆਮ ਆਦਮੀ ਦੀ ਤਾਂ ਇਹ ਸਰਕਾਰੇ ਨਹੀਂ ਨਾ ਆਪ ਸਰਕਾਰਾਂ ਨਾ ਕਾਂਗਰਸ ਨਾ ਆਮ ਆਦਮੀ ਦੀ ਕਦੇ ਸੁਣੀ ਗਈ ਹੈ ਜਿੰਨੀਆਂ ਲੋਕ ਭਲਾਈ ਦੀ ਸਕੀਮਾਂ ਹਿੰਦੁਸਤਾਨ ਚ ਲਾਗੂ ਆ ਸਾਰੀ ਦੀ ਸਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਸ਼ੁਰੂ ਕਰੀਆਂ ਦੇਸ਼ ਚ ਫਿਰ ਲਾਗੂ ਹੋਈ ਮਤਲਬ ਅੱਜ ਇਲੈਕਸ਼ਨਾਂ ਦੇ ਟਾਈਮ ਤੇ ਮੈਂ ਝੂਠ ਬੋਲ ਜਾਂ ਵੱਡੀਆਂ ਗੱਲਾਂ ਕਰ ਜਾ ਸਾਡਾ ਮੈਨੀਫੈਸਟੋ ਆ ਰਿਹਾ ਉਹਦੇ ਚ ਸਾਰਾ ਕੁਝ ਹੋਏਗਾ ਪਰ ਤੁਸੀਂ ਬੈਕਗ੍ਰਾਉਂਡ ਦੇਖ ਲਿਓ ਆਟਾ ਦਾਲ ਸਕੀਮ ਬਾਲ ਸਾਹਬ ਨੇ ਸ਼ੁਰੂ ਕਰੀ ਸਾਗਨ ਸਕੀਮ ਬਾਲ ਸਾਹਿਬ ਨੇ ਸ਼ੁਰੂ ਕਰੀ ਪੈਨਸ਼ਨ ਬਾਲ ਸਾਹਿਬ ਨੇ ਸ਼ੁਰੂ ਕਰੀ ਹੈਲਥ ਸਕੀਮ ਬਾਲ ਸਾਹਿਬ ਨੇ ਸ਼ੁਰੂ ਕਰੀ ਗਰੀਬਾਂ ਨੂੰ ਸਕਾਲਰਸ਼ਿਪ ਬਾਲ ਸਾਹਿਬ ਨੇ ਦਿਆਤਾ ਸੋ ਅਸੀਂ ਤਾਂ ਪ੍ਰੈਕਟੀਕਲ ਐਗਜ਼ਾਮਪਲ ਆ ਗਰੀਬਾਂ ਦੀ ਜਿਹੜੀ ਭਲਾਈ ਦੇ ਕੰਮਾਂ ਦੀਆਂ ਨੌਕਰੀਆਂ ਰੁਜ਼ਗਾਰ ਤੁਸੀਂ ਦੇਖੋ ਵੀ ਅਸੀਂ ਆਰਟੀਸੀਟੀ ਮੈਡੀ ਸਿਟੀ ਐਜੂਕੇਸ਼ਨ ਸਿਟੀ ਕਿੰਨਾ ਕੁਝ ਲਿਆ ਤੇ ਅੱਜ ਮੁੜ ਕੇ ਕਿਸੇ ਨੇ ਗੱਲ ਹੀ ਨਹੀਂ ਕੀਤੀ ਪੰਜਾਬ ਦੇ ਵਪਾਰੀ ਬਾਹਰ ਨੂੰ ਭੱਜ ਜਿੰਗੇ ਰੁਜ਼ਗਾਰ ਕਿੱਥੇ ਮਿਲੂ ਆਮ ਬੰਦਾ ਤਾਂ ਵਿਚਾਰਾ ਨਾ ਇਲਾਜ ਕਰਵਾ ਸਕੇ ਨਾ ਹੀ ਸਾਹ ਹੁਣ ਮਿਲਣ ਇਹ ਜੀ ਹਾਲਤ ਉਹੀ ਪਈ ਹੈ ਹਲਾਤ ਹਲੇ ਵੀ ਉਹੀ ਹਸਪੀਟਲਾਂ ਦੇ ਅੱਜ ਵੀ ਉਹੀ ਨੇ ਜਿਹ ਪਹਿਲਾਂ ਵੀ ਹੋਈ ਸੀਗੇ ਜੀ ਫਰਕ ਕੀ ਰਹਾ ਹੈ ਜਿੰਨੇ ਕਮਿਊਨਿਟੀ ਹਸਪੀਟਲ ਸਾਰੇ ਸਾਡੀ ਸਰਕਾਰ ਚ ਅਪਗ੍ਰੇਡ ਵੀ ਹੋਏ ਇਨਫਰਾਸਟ੍ਰਕਚਰ ਵੀ ਉਹਨਾਂ ਦਾ ਕ੍ਰੀਏਟ ਹੋਇਆ ਇੱਕ ਹਸਪਤਾਲ ਪੰਜਾਬ ਚ 7 ਸਾਲਾਂ ਚ ਦਿਖਾ ਦਿਓ ਜੋ ਚੱਲਿਆ ਆ ਰਿਹਾ 7 ਸਾਲ ਪਹਿਲਾਂ ਦਾ ਸਾਡੇ ਵਾਲਾ ਇਨਫਰਾਸਟ੍ਰਕਚਰ ਇਸ ਚੱਲਿਆ ਆ ਰਿਹਾ ਜੋ ਨੈਸ਼ਨਲ ਹਾਈਵੇ ਰੋਡ ਸਸੀ ਬਣਾਤੇ 7 ਸਾਲਾਂ ਚ ਉਹੀ ਚੱਲੇ ਆ ਰਹੇ ਆ ਜੋ ਸਕੂਲਾਂ ਦਾ ਇਨਫਰਾਸਟ੍ਰਕਚਰ ਆ ਪੰਪ ਕਰਦੇ ਆ ਇਹਨਾਂ ਨੇ ਕੱਲੇ ਪੇਂਟ ਮਾਰ ਕੇ ਪਹਿਲਾਂ ਉਹਨਾਂ ਨੇ ਸਮਾਰਟ ਸਕੂਲ ਲਿਖ ਦਿਆ ਤਾਂ ਇਹ ਪੇਂਟ ਮਾਰ ਕੇ ਐਮੀਨਾ ਸਕੂਲ ਲਿਖੀ ਜਾਂਦੇ ਆ ਦੱਸੋ ਕਿਹੜਾ ਬਣਾਇਆ ਆ ਮੈਰਿਟੋਰੀਅ ਸਕੂਲ ਬਾਲ ਸਾਹਿਬ ਨੇ ਬਣਾਏ ਮਹਾਰਾਜਾ ਰਣਜੀਤ ਸਿੰਘ ਪ੍ਰੀਪਰੇਟਰੀ ਅਕੈਡਮੀ ਜਿੱਥੇ ਸਭ ਤੋਂ ਵੱਧ ਐਨਡੀਏ ਚ ਬੱਚੇ ਜਾਂਦੇ ਆ ਬਾਲ ਸਾਹਿਬ ਨੇ ਬਣਾਏ ਮਾਈ ਭਾਗੋ ਜਿਹੜੀ ਪ੍ਰੀਪਰੇਟਰੀ ਅਕੈਡਮੀ ਆ ਬੱਚੇ ਬੱਚੀਆਂ ਵਾਸਤੇ ਉਹ ਬਾਲ ਸਾਹਿਬ ਨੇ ਬਣਾਈਆਂ आईएसबी बागलसाहब ल्याए स्नाइपर बाळ साहब ल्याए आइशर बाळ साहब ल्याए ਕਿੰਨੇ ਇੰਸਟੀਚਿਊਟ ਲਿਆਏ ਆ ਤੁਸੀਂ ਸੋਚ ਜਿੰਨੇ ਸਕਿੱਲ ਸੈਂਟਰ ਪੰਜਾਬ ਚ ਖੁੱਲੇ ਹੋਈਆਂ 7 ਸਾਲ ਪਹਿਲਾਂ ਦੇ ਅੱਜ ਕੁਝ ਵੀ ਨਹੀਂ ਜੇ ਮੈਂ ਪਰਫਾਰਮੈਂਸ ਗਿਣਾਵਾਂ ਤਾਂ ਮੇਰੇ ਕੋਲ 10 ਘੰਟੇ ਲੱਗ ਜਾਣੇ ਆ ਇਹ ਇੱਕ ਨਹੀਂ ਗਿਣਾ ਸਕਦੇ ਕੋਈ ਗਿਣਾ ਦੇਣ ਦੋਨੇ ਕਿੰਨੇ ਪਾਰਟੀਆਂ ਸੋ ਮਤਲਬ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦਾ ਵੀ ਜਦ ਤੱਕ ਤੁਸੀਂ ਕਾਰਗੁਜ਼ਾਰੀ ਤੇ ਫੈਸਲ ਕਾਰਗੁਜ਼ਾਰੀ ਔਰ ਲੀਡਰ ਦਾ ਕੈਰੇਕਟਰ ਦੇਖ ਕੇ ਫੈਸਲਾ ਨਹੀਂ ਕਰਦੇ ਨਾ ਫਿਰ ਦਲ ਬਦਲੀਆਂ ਵੀ ਹੁੰਦੀਆਂ ਰਹਿਣੀਆਂ ਹੈਗੀਆਂ ਤੇ ਛੁੱਠੇ ਵਾਦੇ ਵੀ ਹੁੰਦੇ ਰਹਿਣੇ ਜੇ ਤੁਸੀਂ ਪਿਛਲੀ ਕਾਰਗੁਜ਼ਾਰੀ ਦੇ ਅਸਕੇ ਫੈਸਲੇ ਕਰੋਗੇ ਫਿਰ ਹਰੇਕ ਨੂੰ ਪਰਫਾਰਮੈਂਸ ਦਿਖਾਣੀ ਪੈਣੀ ਆ ਕਿਰਪਾ ਕਰਿਓ ਕਾਰਗੁਜ਼ਾਰੀ ਤੇ ਫੈਸਲੇ ਕਰਿਓ ਥੈਂਕ ਯੂ ਸੋ ਇਸਨ ਐਨਕੇ ਸ਼ਰਮਾ ਜਰੂਰ ਲੋਕ ਦੇਖਦੇ ਹਨ ਪਟਿਆਲੇ ਦੇ ਲੋਕ ਆ ਕਿਹਦੇ ਨਾਮ ਤੇ ਜਿਹੜਾ ਹੈ ਫਤਵਾ ਜਾਰੀ ਕਰਦੇ ਨੇ ਕੈਮਰਾਮੈਨ ਸੰਦੀਪ ਦੇ ਨਾਲ ਕਰਨਵੀ ਸਿੰਘ ਰੰਧਾਵਾ ਲਿਵਿੰਗ ਇੰਡੀਆ ਨਿਊਜ਼ ਪਟਿਆਲਾ ਇਹਨਾਂ ਸਰਕਾਰਾਂ ਚ ਆਮ ਆਦਮੀ ਦਿੱਤਾ ਇਹ ਸਰਕਾਰੇ ਨਹੀਂ ਨਾ ਸਰਕਾਰਾਂ ਨਾ ਕਾਂਗਰਸ ਨਾ ਆਮ ਆਦਮੀ ਦੀ ਕਦੇ ਸੁਣੀ ਨਹੀਂ ਬਾਦਲ ਸਾਹਿਬ ਖੁਦ ਉੱਠ ਕੇ ਚੱਲ ਕੇ ਆਂਦੇ ਤੇ ਉਹਨਾਂ ਦੀ ਗੱਲ ਸੁਣਨ ਉਹਨਾਂ ਦੇ ਮਸਲੇ ਹੱਲ ਕਰਦੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰਦੇ ਤੇ ਅੱਜ ਤਾਂ ਤੁਸੀਂ ਦੇਖੋ ਹਰਿਆਣੇ ਵਾਲੇ ਪਾਸੇ ਤੋਂ ਜਿਸ ਤਰ੍ਹਾਂ ਬਾਰਡਰ ਤੇ ਬੰਬ ਚੱਲਦੇ ਆ ਉਸ ਤਰ੍ਹਾਂ ਜੰਨੇ ਆ ਕਿਸੇ ਦੇ ਪਰਚਾ ਤੱਕ ਨਹੀਂ ਪਹੁੰਚਦੇ ਨਹੀਂ ਪੰਜਾਬ ਦੇ ਰਾਈਟਸ ਜਿਹੜੇ ਆ ਉਹ ਖੋਏ ਜਾ ਰਹੇ ਆ ਭਾਗੜਾ ਡੈਮ ਤੋਂ ਸਾਡੀ ਮਿੱਟੀ ਚਲੇ ਗਈ ਗਰੀਬਾਂ ਨੂੰ ਨਾ ਮਕਾਨ ਨਾ ਲੈਟਰੀ ਨਾ ਲੋਕ ਭਲਾਈ ਦੀਆਂ ਸਕੀਮਾਂ ਬੰਦ ਕਰੀਆਂ ਜਾਂਦੀਆਂ। ਤਾਂ ਮੁੱਖ ਮੰਤਰੀ ਤੁਸੀਂ ਐਲਾਨ ਕਰਕੇ ਵੀ ਐਨਓਸੀਆਂ ਬੰਦਾਂ। ਅੱਜ ਹਾਲਾ ਦੇਖੋ ਲੱਖ ਰੁਪਏ ਤੋਂ ਵੈਰਤੀ ਕੀਤੀ। ਸ਼੍ਰੋਣੀ ਅਮਕਾਲੀ ਦਲ ਤੋਂ ਐਨਕੇ ਸ਼ਰਮਾ ਨੂੰ ਪਟਿਆਲ ਦਾ ਉਮੀਦਵਾਰ ਆਇਆ ਹੈਗਾ। ਐਨਕੇ ਸ਼ਰਮਾ ਸਾਡੇ ਨਾਲ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਆਂ। ਸ਼ਰਮਾ ਜੀ ਪਹਿਲਾਂ ਤਾਂ ਇਹ ਦੱਸੋ ਕਿ ਜ਼ਿਲ੍ਹਾ ਬਦਲਿਆ ਹੈਗਾ? ਤੋ ਨੂੰ ਲੱਗਦਾ ਕਿ ਜ਼ਿਲ੍ਹੇ ਦੇ ਜਿਹੜੇ ਲੋਕ ਨੇ ਪਟਿਆਲੇ ਦੇ ਲੋਕ ਨਹੀਂ ਤੁਹਾਡਾ ਜਿਵੇਂ ਜ਼ਿਲ੍ਹੇ ਦੇ ਉੱਥੇ ਸਾਧਕਤਾ ਸੀ ਪਟਿਆਲੇ ਦੇ ਸਾਥ ਦੇਣਗੇ ਕੋਈ ਜਿਹੜਾ ਨਹੀਂ ਬਦਲੇ ਭਾਜੀ ਮੈਂ ਤਾਂ ਲੋਕ ਸਭਾ ਹਲਕਾ ਪਟਿਆਲਾ ਤੋਂ ਸ਼ੁਰੂ ਤੋਂ ਵੋਟਾਂ ਪਾਉਂਦਾ ਰਿਹਾ ਜਿਹੜਾ ਡੇਰਮਸੀ ਹਲਕਾ ਉਹ ਲੋਕ ਸਭਾ ਪਟਿਆਲੇ ਦਾ ਹਿੱਸਾ ਹੈਗਾ ਤੇ ਪਟਿਆਲਾ ਸਾਡਾ ਡਿਸਟ੍ਰਿਕਟ ਸੀਗਾ ਇੱਥੇ ਤਾਂ ਮੈਂ ਤਾਂ ਸਰਪੰਚ ਰਿਹਾ ਸਾਡਾ ਬਲਾਕ ਰਾਜਪੁਰਾ ਸੀਗਾ ਜੀ ਤੇ ਡੀਸੀ ਪਟਿਆਲੇ ਵੈਂਡਦਾ ਸੀ ਸੋ ਪਟਿਆਲੇ ਨਾਲ ਪਰਿਵਾਰਕ ਰਿਸ਼ਤੇ ਰਹੇ ਆ ਬਾਕੀ ਮੈਂ ਕਿਸੇ ਖਾਨ ਸਮਝ ਲਏ ਮੈਲਾ ਚ ਪੈਦਾ ਨਹੀਂ ਹੋਇਆ ਮੈਂ ਕਾਨਵੈਂਟ ਸਕੂਲਾਂ ਚ ਨਹੀਂ ਪੜਿਆ ਮੈਂ ਤਾਂ ਸਿਰਫ ਇੱਕ ਛੋਟੇ ਜਿਹੇ ਪਿੰਡ ਚ ਪੈਦਾ ਹੋਇਆ 1992 ਤੋਂ ਸ਼੍ਰੋਮਣੀ ਅਕਾਲੀ ਦਲ ਚ ਆਪਣਾ ਸਫ਼ਰ ਸਟਾਰਟ ਕਰਿਆ ਜਿੱਦੇ ਪੰਥ ਰਤਨ ਜੀ ਦੇਦਾਰ ਗੁਰਚਰਨ ਸਿੰਘ ਟੋੜਾ ਜੀ ਨੇ ਮੈਨੂੰ ਸ਼ਾਮਲ ਕਰਿਆ ਦਾ 32 ਸਾਲ ਤੋਂ ਉੱਥੇ ਹੀ ਖੜਿਆ ਹਾਂ ਸੋ ਔਰ ਜਿਹੜੀ ਸੀਟ ਤੇ ਵੀ ਰਿਹਾ ਚਾਹੇ ਸਰਪੰਚ ਪ੍ਰਧਾਨ ਐਮ ਐਲ ਏ ਮਨਿਸਟਰ ਬਣਿਆ ਹਰ ਸੀਟ ਨਾਲ ਇਨਸਾਫ ਕਰਿਆ ਸੋ ਮੈਨੂੰ ਆਸ ਆ ਕਿ ਪੰਜਾਬ ਦੇ ਲੋਕ ਔਰ ਇਸ ਹਲਕੇ ਦੇ ਲੋਕ ਕੈਂਡੀਡੇਟ ਦਾ ਕਰੈਕਟਰ ਔਰ ਪਰਫਾਰਮੈਂਸ ਦੇਖ ਕੇ ਫੈਸਲੇ ਕਰਨਗੇ ਆਸ਼ਾ ਹੈ ਕਿ ਮੈਨੂੰ ਸੇਵਾ ਮਿਲੇਗੀ ਔਰ ਮੈਂ ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਲੱਗਦਾ ਨਹੀਂ ਹੈ 2022 ਤੋਂ ਬਾਅਦ ਹੈਗਾ ਲੋਕ ਜੋ ਬਹੁਤ ਜ਼ਿਆਦਾ ਮਤਲਬ ਸਿਆਣੇ ਹੋ ਚੁੱਕੇ ਨੇ ਕਿਉਂਕਿ ਦੇਖ ਰਹੇ ਨੇ ਲੋਕ ਕਿ ਪਾਰਟੀਆਂ ਦਲ ਬਦਲੂ ਲੋਕ ਅੱਧਰ-ਉਧਰ ਫਿਰਦੇ ਨੇ ਕਿ ਹੁਣ ਚਿਹਰਾ ਦੇਖ ਕੇ